ਹਾਂਜੀ ਵੀਰੋ, ਅੱਜ ਗੱਲ ਕਰਾਂਗੇ ਜੀ ਆਪਾਂ ਉਹਨਾਂ ਪਿੰਡਾਂ ਦੀ ਜਿਨ੍ਹਾਂ ਦੇ ਵਿੱਚ ਇੱਕੋ ਗੋਤ ਵਾਲੇ ਜ਼ਿਆਦਾ ਜੱਟ ਵੱਸਦੇ ਹਨ। ਸਭ ਤੋਂ ਪਹਿਲਾਂ ਆਉਂਦਾ ਜੀ ਸੰਘਾ ਗੋਤ। ਸੰਘਾ ਗੋਤ ਵਾਲਿਆਂ ਦੇ ਪਿੰਡ ਹੈਗੇ ਜੀ ਸ਼ਹਾਬਪੁਰ, ਚੱਕ ਸੰਘਾ, ਸੰਘਾ, ਕਾਲਾ ਸੰਘਾ, ਕਾਲਾ ਸੰਘਾ, ਜੰਡੂ ਸੰਘਾ ਤੇ ਗੁਆਰਾ ਅਤੇ ਹੋਰ ਪਿੰਡ। ਸਿਵੀਆ ਦੇ ਆਉਂਦੇ ਆ ਜੀ ਰਾਮਨਗਰ, ਫਤਿਹਗੜ੍ਹ ਸਿਵੀਆ, ਬੁੱਟਰ ਸਿਵੀਆ, ਆਨੰਦਗੜ੍ਹ। ਕੰਗ ਗੋਤ ਵਾਲਿਆਂ ਦੇ ਆਉਂਦੇ ਆ ਜੀ ਬੁੰਦਾਲੀ, ਸਮਰਾਲਾ, ਬਰਵਾਲੀ, ਰਾਹੋਂ, ਮਾਜਰਾ, ਮੁਬਾਰਕਪੁਰ, ਲੱਲੀਆਂ ਅਤੇ ਕੰਗ ਪਿੰਡ। ਉਸ ਤੋਂ ਬਾਅਦ ਵੜਿੰਗ ਗੋਤ ਵਾਲਿਆਂ ਦੇ ਆਉਂਦੇ ਆ ਜੀ ਭੈਣੀ ਵੜਿੰਗਾ, ਰਾਮਿਆਣਾ, ਵੜਿੰਗ ਖੇੜਾ, ਖਾਨਪੁਰ ਵੜਿੰਗਾ, ਚੰਨਾਵਾਲਾ, ਬੁਜਰਕ, ਨਾਰੀਕੇ, ਮਲਕ। ਅਤੇ ਉਸ ਤੋਂ ਬਾਅਦ ਵੜੈਚ ਗੋਤ ਵਾਲਿਆਂ ਦੇ ਹੁੰਦੇ ਆ ਜੀ ਵੜੈਚ, ਬੜੈਚ, ਲਾੜ ਬੰਜਾਰਾ, ਕਰੀਵਾਲਾ। ਉਸ ਤੋਂ ਬਾਅਦ ਹੁੰਦਾ ਜੀ ਟਿਵਾਣੇ ਗੋਤ ਵਾਲਿਆਂ ਦਾ ਜੀ ਟਿਵਾਣਾ, ਰੱਬੋ, ਟੋੜਾ। ਹੋਰ ਵੀ ਕਾਫੀ ਪਿੰਡ ਹੈਗੇ ਨੇ। ਬੁੱਟਰ ਗੋਤ ਵਾਲਿਆਂ ਦੇ ਹੁੰਦਾ ਜੀ ਬੁੱਟਰ ਪਖੂਆ, ਬੁੱਟਰ ਸ੍ਰੀ, ਆਸਾ ਬੁੱਟਰ, ਚੌਤਾਰਾ, ਬੁੱਟਰ ਕਲਾ, ਬੁੱਟਰਾ, ਨਾਥੋਵਾਲ। ਉਸ ਤੋਂ ਬਾਅਦ ਹੁੰਦਾ ਜੀ ਢੀਂਡਸਾ। ਢੀਂਡਸਾ ਗੋਤ ਵਾਲਿਆਂ ਦੇ ਹੈਗੇ ਜੀ ਮਾਨਵੀ, ਬਰੜਵਾਲ, ਉੱਭਾਵਾਲ, ਢੀਂਡਸਾ ਅਤੇ ਧਨੌੜੀ। ਉਸ ਤੋਂ ਬਾਅਦ ਹੁੰਦਾ ਜੀ ਘੁੰਮਣ ਗੋਤ ਵਾਲਿਆਂ ਦਾ ਘੁੰਮਣ ਕਲਾ, ਘੁੰਮਣ ਖੁਰਦ, ਘੁੰਮਣ, ਕਾਕੂਵਾਲਾ, ਸੂਲਰ ਅਤੇ ਹੋਰ ਆਦਿਕ ਪਿੰਡ। ਬਾਕੀ ਜੀ ਪਿੰਡਾਂ ਦਾ ਜਿਹੜਾ ਵਾ ਆਪਾਂ ਦੂਸਰੀ ਵੀਡੀਓ 'ਚ ਗੱਲਬਾਤ ਕਰਾਂਗੇ ਅਤੇ ਇੱਕ ਵੀਡੀਓ ਆਪਾਂ ਖਾਸ ਬਣਾਵਾਂਗੇ ਜੀ ਸਾਰੀਆਂ ਗੋਤਾਂ ਦੇ ਉੱਪਰ। ਤਦ ਤੱਕ ਲਈ ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।